ਹਾਂਜੀ, ਅੱਜ ਦਿਨ ਹੈਗਾ ਸ਼ਨੀਵਾਰ ਤੇ ਮੈਂ ਨਵੀ ਦੀ ਵਰਦੀ ਪ੍ਰੈਸ ਕਰਦੀ ਸੀਗੀ ਤੇ ਕੱਲ੍ਹ ਅਸੀਂ ਆਹ ਸਾਰੀਆਂ ਚਾਦਰਾਂ ਬਦਲੀਆਂ, ਇਹਦੀ ਵੀ ਚਾਦਰ ਬਦਲੀ ਹੈਗੀ ਬਾਹਰ ਵਾਲੇ ਮੰਜੇ ਦੀ, ਤੇ ਆਹ ਵਾਲੀਆਂ ਵੀ ਬਦਲੀਆਂ ਸੀਗੀਆਂ। ਤੇ ਬਿਸਤਰੇ ਸਾਡੇ ਹਜੇ ਇਕੱਠੇ ਕਰਨ ਵਾਲੇ ਹੈਗੇ। ਤੇ ਇੱਧਰਲੇ ਬੈੱਡ ਦੀ ਵੀ ਬਦਲਤੀ ਸੀਗੀ। ਕੱਲ੍ਹ ਵੀਡੀਓ ਉਦੋਂ ਬਣਾਈ ਨੀ ਗੀ ਤੇ ਨਵੀ ਨਹਾਈ ਜਾਂਦੀ ਹੈ ਹਜੇ। ਕੱਪੜੇ ਸਾਡੇ ਬਾਹਲੇ ਸੀਗੇ ਕੱਲ੍ਹ ਧੋਣ ਵਾਲੇ। ਆਹ ਦੇਖੋ, ਕੱਲ੍ਹ ਮੈਂ ਧੋਤੇ ਸੀਗੇ ਸ਼ਾਮ ਨੂੰ ਤੇ ਗਗਨ ਨੇ ਸੁੱਕਣੇ ਪਾਏ। ਸਾਰੀਆਂ ਚਾਦਰਾਂ ਧੋਤੀਆਂ, ਕੁਛ ਉਹ ਮੰਜੇ ਤੇ ਪਾਏ ਪਏ ਹੈਗੇ। ਤੇ ਇੱਧਰ ਗਗਨ ਬਿਸਤਰੇ ਆਪਦੇ ਚੱਕੀ ਜਾਂਦੀ ਹੈਗੀ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸੁਬਾਹ ਸੁਬਾਹ ਸਾਥੋਂ ਬੋਲਿਆ ਨਹੀਂ ਜਾਂਦਾ। ਤੇ ਆਹ ਵਾਲੇ ਮੈਂ ਇੱਧਰ ਪਾ ਗਈ ਸੀ ਦੋ ਕੁ, ਮੈਂ ਕਿਹਾ ਚੱਲ ਇਹ ਸੂਟ ਮੈਂ ਪਾ ਕੇ ਜਾਊਂਗੀ ਕਿਉਂਕਿ ਇਹ ਮੈਂ ਬਾਹਲਾ ਪਾਉਂਦੀ ਹੈਗੀ। ਇਹੀ ਸੂਟ ਆ ਮੇਰੇ ਕੋਲ, ਹੈ ਨਾ। ਇੱਧਰ ਆਹ ਵਾਲੀ ਜਿਹੜੇ ਬਾਹਰ ਵਿਛਾਈ ਉਹਦੇ ਨਾਲ ਦੀ ਇਹ। ਤੇ ਮੈਂ ਕਿਹਾ ਚੱਲ ਪਹਿਲਾਂ ਵਰਦੀ ਪ੍ਰੈਸ ਕਰਦੀ ਹਾਂ। ਤੇ ਕੁਛ ਕੱਪੜੇ ਬਾਹਰ ਪਾਏ ਪਏ ਸੁੱਕਣੇ। ਆਹ ਦੇਖੋ। ਤੇ ਨਵੀ ਦੇ ਡੈਡੀ ਗਏ ਆ ਗ੍ਰੇਸੀ ਨੂੰ ਬਾਹਰ ਲੈ ਕੇ। ਤੇ ਹੁਣ ਪਹਿਲਾਂ ਮੈਂ ਕੱਪੜੇ ਪ੍ਰੈਸ ਕਰ ਲਾਂ ਨਵੀ ਦੇ। ਹਾਂਜੀ, ਕੱਲ੍ਹ ਰਾਤ ਗਗਨ ਨੇ ਉਹ ਬਣਾਈਆਂ ਸੀਗੀਆਂ ਮਿਰਚਾਂ, ਕਿਉਂਕਿ ਦਿਨੇ ਕੁਛ ਖਾਣ ਨੂੰ ਜਦੋਂ ਹੁੰਦਾ ਨਹੀਂ, ਚਟਣੀ ਜਾਂ ਸਬਜ਼ੀ, ਤੇ ਆਹ ਥੋੜ੍ਹੀਆਂ ਜਿਹੀਆਂ ਮਿਰਚਾਂ ਤਲੀਆਂ ਸੀਗੀਆਂ। ਬਾਹਲਾ ਸੇਕ ਨਹੀਂ ਲਵਾਇਆ ਇਹਨੂੰ, ਹਲਕਾ ਜਿਹਾ ਸੇਕ ਲਵਾ ਕੇ ਤੇ ਪਾ ਤੀਆਂ। ਤੇ ਹੁਣ ਨਵੀ ਦੀ ਰੋਟੀ ਬਣਾ ਲੂਗੀ ਗਗਨ ਤੇ ਮੈਂ ਨਵੀ ਦੀਆਂ ਕਰ ਦੂੰਗੀ ਗੁੱਤਾਂ। ਹੈਲੋ ਨਵੀ। ਨਵੀ ਨਹਾ ਲਈ ਤੇ ਇਹਦੀਆਂ ਗੁੱਤਾਂ ਕਰ ਲਈਆਂ। ਹਾਂਜੀ, ਅੱਜ ਨਵੀ ਦਾ ਹੈਗਾ ਪਹਿਲਾ ਪੇਪਰ ਤੇ ਮਿੱਠੀ ਦਹੀਂ ਖਵਾਉਣੀ ਤੇ ਸੇਬ ਵੀ ਖਵਾਉਂਦੇ ਹੈਗੇ। ਸੇਬ ਤਾਂ ਇਹ ਮੈਨੂੰ ਲੱਗਦਾ ਬਾਅਦ ਚ ਖਾਊਗੀ, ਹਾਲੇ ਖਾ ਲੂਗੀ। ਵਧੀਆ ਵਧੀਆ ਪੇਪਰ ਕਰਕੇ ਆਈ। ਇੱਧਰ ਤਾਂ ਮੂੰਹ ਕਰ ਲਿਆ ਕਰ ਨਵੀ, ਮੇਰੀ ਜਿੱਡੀ ਹੋਈ ਪਈ ਹੈ।
ਕੀ ਕਰਦੀ ਆਂ?
ਮੈਂ ਬਸ ਰੋਟੀ ਬਣਾਉਣ ਲੱਗ ਗਈ ਆ, ਥੋੜੀ ਜਿਹੀ ਸਾਫ਼ ਕਰਕੇ।
ਠੀਕ ਆ।
ਰੋਟੀ ਬਣਾਉਣ ਲੱਗ ਗਈ।
ਭਾਂਡੇ ਨੇ ਚਾ ਚੱਕ ਤੇ ਸਾਰੇ ਚਾਹ ਵਾਲੇ, ਤੇ ਹੁਣ ਗਗਨ ਰੋਟੀ ਬਣਾਊਗੀ ਤੇ ਮੈਂ ਜਾਊਂਗੀ ਨਹਾਉਣ। ਤੇ ਨਵੀਂ ਦਾ ਪੇਪਰ ਹੈ, ਦਹੀਂ ਖਾਈ ਜਾਂਦੀ ਹੈ ਇਹ। ਹਾਂਜੀ, ਉਹ ਵਾਲੇ ਕੱਪੜੇ ਤਾਂ ਸੁੱਕਣੇ ਬਾਅਦ ਚ ਪਾ ਦੂਗੀ ਗਗਨ। ਤੇ ਇਧਰੋਂ ਚਾਦਰ ਬੈੱਡ ਦੀ ਠੀਕ ਕਰਤੀ ਗਗਨ ਨੇ, ਤੇ ਉਧਰੋਂ ਵੀ ਕਰਤੀ ਸੀਗੀ ਮੈਂ। ਹਾਂ, ਇੱਧਰ ਨਵੀ ਦੇ ਡੈਡੀ ਬੈਠੇ ਆ।
ਇਹਨਾਂ ਨੇ ਮੈਂ ਉਹ ਕਰਾਉਣਾ ਸੀ ਪ੍ਰੋਗਰਾਮ ਜਾਂ ਇਹਨਾਂ ਨੇ ਬਾਹਰ ਟਿਕਟਾਂ ਸੀਗੀਆਂ, ਉਹ ਕੋਈ ਠੇਕੇ ਦੇ ਮੈਂ ਬਾਈ ਨੂੰ ਦੇ ਦੇ ਟਿਕਟਾਂ, ਇਹਦੇ ਕੋਲੇ ਹੋਣਗੀਆਂ ਨਾ, ਹਰਸ਼ ਕੋਲੇ।
ਨਵੀ ਚੱਲੀ ਹੈ ਸਕੂਲ। ਸਕੂਟਰ ਹੀ ਲੈ ਕੇ ਜਾਣੀ ਤੂੰ? ਗ੍ਰੇਸੀ ਇੱਥੇ ਬੈਠੇਗਾ? ਗ੍ਰੇਸੀ ਇੱਥੇ ਕਾਹਤੋਂ ਬੈਠੀ? ਹਰਸ਼ ਦਾ ਫੋਨ ਆਇਆ ਹੋਇਆ। ਚੱਲ ਖੋਲ ਲੈ ਬਾਹਰ ਤਾਂ। ਭੱਜ ਗਿਆ। ਬਾਏ। ਚੱਲ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਮੰਮੀ ਨਾਲ ਹੀ ਨਾ ਤਾਂ ਕਰਕੇ ਗਗਨ ਨੇ ਹਜੇ ਕੰਮ ਪਏ ਇਹਦੇ, ਤੇ ਮੈਂ ਜਾਊਂਗੀ ਹੁਣ ਆਂਗਣਵਾੜੀ 'ਚ, ਤੇ ਰਸੋਈ ਸਾਫ਼ ਕਰੀ ਜਾਂਦੀ ਸੀਗੀ, ਰੋਟੀ ਇਹਨੇ ਬਣਾ ਲਈ, ਤੇ ਫਿਰ ਅਸੀਂ ਮਿਲਦੇ ਹਾਂ ਤੁਹਾਨੂੰ, ਮੈਂ ਮਤਲਬ ਮੈਂ ਮਿਲਦੀ ਹਾਂ ਤੁਹਾਨੂੰ ਆ ਕੇ, ਤੇ ਗਗਨ ਕਰੂਗੀ ਆਪਦਾ ਕੰਮ, ਹਨਾ।
ਮੇਰੇ ਤੋਂ ਲੱਗਦੀ ਸਕੂਟਰੀ ਨਹੀਂ ਬਣੀ।
ਹਾਂ, ਨਹਾਤੇ ਤੋਂ ਬਿਨਾਂ ਲੱਗਦਾ ਨਾ। ਆਹ ਦੇਖ, ਨਹੀਂ ਹੈਗੀਆਂ, ਆਹ ਗੰਢਾਂ ਹੀ ਆ, ਹੱਥ ਤਾਂ ਨਹੀਂ ਮਿਲਾਉਂਦੀ। ਆਹ ਆਹ ਵਾਲੀਆਂ ਉੱਚੀਆਂ ਜਿਹੀਆਂ ਹੋ ਗਈਆਂ ਇਹਦੀਆਂ ਗੰਢਾਂ ਹੀ, ਇੱਕ ਆਹ ਸੀ। ਆਹ ਦੇਖ, ਵੀਡੀਓ 'ਚ ਪਤਾ ਲੱਗਦਾ ਹੈਗਾ ਆਹ ਸੀ। ਹਾਂ, ਨਿਕਲਣਗੇ ਇਹਦੇ ਪੱਤੇ ਵੀ ਤੇ ਫੁੱਲ ਵੀ ਲੱਗਣਗੇ। ਹਾਂਜੀ, ਮੈਂ ਆਂਗਣਵਾੜੀ ਤੋਂ ਆ ਗਈ ਸੀਗੀ ਘਰੇ, ਤੇ ਹੁਣ ਮੈਂ ਜਾ ਕੇ ਨਵੀ ਨੂੰ ਲੈ ਕੇ ਆਈ ਹਾਂ, ਕਿਉਂਕਿ ਅੱਜ ਉਹਦਾ ਪੇਪਰ ਸੀਗਾ। ਅੱਜ ਨਵੀ ਦਾ ਪਹਿਲਾ ਪੇਪਰ ਸੀਗਾ। ਕਹਿੰਦੀ ਮੰਮੀ ਵਧੀਆ ਹੋਵੇ ਮੇਰਾ ਪੇਪਰ।
ਹੁਣ ਆਪਾਂ ਚਾਹ ਪੀਂਦੇ ਹੈਗੇ, ਫਿਰ ਕੋਈ ਕੰਮ ਕਰ। ਕ੍ਰੇਸੀ, ਨਵੀ ਕਿੱਥੇ ਆਪਣੀ? ਨਵੀ ਉਰੇ ਆ। ਕਿੱਥੇ ਨਵੀ? ਨਵੀ ਨੂੰ ਬੁਲਾ। ਨਵੀ ਪਊਗੀ ਹੁਣ। ਹਾਂਜੀ, ਨਵੀ ਕੱਪੜੇ ਬਦਲ ਆਈ, ਗਗਨ ਚਾਹ ਵੀ ਬਣਾ ਲਈ ਤੇ ਗਗਨ ਨਹਾ ਵੀ ਲਈ, ਕੰਮ ਵੀ ਇਹਨੇ ਸਾਰੇ ਕਰ ਲਏ। ਅੱਜ ਕੀ ਬਣਾਵਾਂਗੇ ਸਬਜ਼ੀ? ਹੁਣ ਅਸੀਂ ਪੀਨੇ ਚਾਹ, ਅੱਜ ਤੁਸੀਂ ਵੀ ਪੀ ਲਓ। ਉਸ ਤੋਂ ਬਾਅਦ ਤਾਂ ਅਸੀਂ ਤਿੰਨ ਚਾਰ ਵਜੇ ਬਣਾਵਾਂਗੇ। ਹਾਂਜੀ, ਜਿਹੜੇ ਕੱਲ ਕੱਪੜੇ ਧੋਤੇ ਸੀਗੇ ਸ਼ਾਮ ਨੂੰ, ਤੇ ਆਪਣੇ ਸਾਰੇ ਕੱਪੜੇ ਸੁੱਕ ਗਏ। ਜ਼ਿਆਦਾ ਇਹਦੇ ਵਿੱਚ ਚਾਦਰਾਂ ਹੀ ਹੈਗੀਆਂ ਤੇ ਇਹਨਾਂ ਦੀ ਮਾਰਾਂਗੇ ਹੁਣ ਅਸੀਂ ਤੈਅ। ਹਾਂਜੀ, ਇੱਕ ਤੁਹਾਨੂੰ ਨਵੀਂ ਚੀਜ਼ ਦਿਖਾਉਣੇ ਹੈਗੇ। ਆਹ ਦੇਖੋ, ਮੇਰੀ ਅੱਖ ਤੇ ਬਾਹਲਾ ਵੱਡਾ ਵਾਲ ਹੈ, ਦੇਖੋ ਇੱਥੇ ਆਉਂਦਾ ਹੈਗਾ ਇੱਥੇ। ਮੈਨੂੰ ਪਤਾ ਨਹੀਂ ਸੀ, ਅੱਜ ਨਵੀਂ ਤੇ ਇਹਨੇ ਗਗਨ ਨੇ ਦੱਸਿਆ। ਹਾਂਜੀ, ਹੁਣ ਆਪਾਂ ਕੱਪੜੇ ਨਹੀਂ ਮਾਰਦੇ ਆ ਤੈਅ। ਆਹ ਕੀ ਲੱਗਿਆ ਪਿਆ? ਇਹ ਵਾਲੇ ਕੱਪੜੇ ਤੇ ਪ੍ਰੈਸ ਕਰਨ ਵਾਲੇ, ਤਾਂ ਕਰਕੇ ਮੈਂ ਪੁੱਛਿਆ ਨਹੀਂ, ਤੈਅ ਮਾਰਦੀ ਹਾਂ ਫਿਰ ਕੋਈ ਕੁਛ ਲੱਗਦਾ ਨਹੀਂ ਇਹਨਾਂ ਤੇ। ਬਾਕੀ ਸਾਰੇ ਸਿੱਧੇ ਨਹੀਂ ਮਾਰਾਂਗੇ ਤੈਅ।
ਬੈਂਕ ਵਾਲੇ ਆਏ ਹੈਗੇ ਤਾਂ ਭੌਂਕੀ ਆ ਲੈ ਚੱਕ ਦੇ। ਉਹ ਕਿੱਦਾਂ ਦੇ ਅਲਮਾਰੀ ਚ ਚਾਦਰ ਇੱਕ ਥਾਂ ਰੱਖ ਦੇ। ਹਾਂਜੀ, ਅਸੀਂ ਵਿਹੜਾ ਵੀ ਧੋਵਾਂਗੇ ਤੇ ਗੱਡੀ ਵੀ ਧੋਵਾਂਗੇ। ਉਹ ਨਵੀਂ ਨੂੰ ਕਹੀ ਉਹ ਦੇ।
ਨਵੀਂ ਪੋਤੀ ਨਹੀਂ।
ਕਾਪੀ ਦੇ ਮੈਨੂੰ।
ਕੱਢ ਦੇ। ਪੈਰ ਨਹੀਂ ਲੱਗ।
ਹਾਂਜੀ, ਪਿਆਜ਼ ਸਾਡੇ ਖਤਮ ਹੋ ਗਏ ਸੀ ਲਿਆਂਦੇ ਤੇ ਆਪਾਂ ਨੇ ਗੱਡੀ ਵੀ ਧੋ ਕੇ ਚਮਕਾਤੀ ਐਨ ਪੂਰੀ ਚੰਗੀ ਤਰ੍ਹਾਂ। ਸ਼ੈਂਪੂ ਨਾਲ ਧੋਤੀ ਸੀਗੀ ਤੇ ਉੱਪਰ ਸੁੱਕਾ ਪੋਲਾ ਜਿਹਾ ਕੱਪੜਾ ਮਾਰਤਾ। ਵਿਹੜਾ ਵੀ ਧੋਤਾ ਗਿਆ ਆਪਣਾ, ਸਕੂਟਰੀ ਵੀ ਧੋਤੀ, ਬਾਹਰ ਖੜੀ ਹੈਗੀ। ਤੇ ਚੱਲਦੇ ਆ ਅੰਦਰ।
ਹਾਂਜੀ, ਗਗਨ ਨੇ ਪਿਆਜ਼ ਕੱਟ ਕੇ ਲਸਣ ਵੀ ਕੱਟ ਲਿਆ ਤੇ ਤੋਰੀਆਂ ਮੈਂ ਕੱਟਤੀਆਂ ਸੀ। ਆਹ ਲਿਫਾਫੇ 'ਚ ਕੀ ਹੈ?
ਲਿਫਾਫੇ।
ਅੱਛਾ, ਤੇ ਪਹਿਲਾਂ ਅਸੀਂ ਦੋਨਾਂ ਨੇ ਵਿਹੜਾ ਧੋਤਾ, ਬਾਹਲਾ ਗੰਦਾ ਹੋਇਆ ਪਿਆ ਸੀ। ਗਮਲਿਆਂ ਥੱਲੇ ਨਾ ਉਹ ਹੋ ਜਾਂਦਾ ਕੂੜਾ, ਨਿਕਲਦਾ ਨਹੀਂ ਸੀਗਾ ਚੰਗੀ ਤਰ੍ਹਾਂ, ਤੇ ਗੱਡੀ ਧੋਂਦੇ ਨੇ ਫਿਰ ਅਸੀਂ ਉਹ ਕਰਤਾ। ਧੋ ਲਈ ਨਹੀਂ ਇਹ। ਉਹ ਕਈ ਵਾਰੀ ਮਿੱਟੀ ਮੁੱਟੀ ਤਾਂ ਹੁੰਦੀ ਹੈਗੀ। ਕਿੰਨਾ ਫਾਇਦਾ ਇਹਦਾ ਜੇ ਘਰੇ ਚੀਜ਼ ਲੱਗੀ ਹੋਵੇ ਤਾਂ। ਚਲ, ਆਹ ਦੇਖੋ ਕਿੰਨੀ ਸੋਹਣੀ ਚੱਲ ਪਈ ਇਹਦੇ ਚ ਬੂਟੀ ਜੀ। ਗਗਨ ਲਾਉਂਦੀ ਹੈ ਤੜਕਾ ਤੋਰੀਆਂ ਦੀ ਸਬਜ਼ੀ ਨੂੰ। ਹਾਂਜੀ, ਦੁੱਧ ਇੱਧਰ ਗਰਮ ਧਰਤਾ ਗਗਨ ਨੇ, ਕਿਉਂਕਿ ਨਵੀ ਦੇ ਡੈਡੀ ਲੈ ਆਏ ਸੀਗੇ, ਫਿਰ ਉਦੋਂ ਨੂੰ ਆ ਗਏ ਸੀਗੇ ਜਦੋਂ ਨੂੰ ਮੈਂ ਜਾਣਾ ਸੀ। ਤੇ ਗਗਨ ਬਣਾਉਂਦੀ ਸੀਗੀ ਰੋਟੀ ਤੇ ਅਸੀਂ ਗਏ ਸੀਗੇ ਹੁਣ ਗ੍ਰੇਸੀ ਨੂੰ ਗੇੜਾ ਕਢਾਉਣ। ਤੇ ਇੱਧਰ ਨਵੀ ਨੇ ਇਹਦੇ ਚ ਚੂਰੀ ਕੁੱਟ ਕੇ ਖਾਊਗੀ। ਤੋਰੀਆਂ ਦੀ ਸਬਜ਼ੀ ਸਾਡੀ ਬਣ ਗਈ। ਹੁਣ ਕਰ ਸ਼ਰਾਰਤਣ ਜੀ। ਹਾਂਜੀ, ਮੈਂ ਵੀ ਨਵੀਂ ਵਰਗਿਆਂ ਕੋਲੇ ਆ ਗਈ ਸੀਗੀ ਇੱਧਰ ਤੇ ਰੋਟੀ ਅਸੀਂ ਖਾ ਲਈ। ਇਹਨਾਂ ਨੇ ਸਾਰਾ ਆਪਦਾ ਰੋਟੀ ਪਾਣੀ ਖਾ ਕੇ ਫੇਰ ਬੈਠੀਆਂ ਇਹ, ਤੇ ਕੰਮ ਗਗਨ ਨੇ ਨਿਬੇੜਤਾ, ਭਾਂਡੇ ਭੁੰਡੇ ਸਾਫ਼ ਕਰੇ ਆਈ ਇਹ, ਤੇ ਮੈਂ ਨਾਲ ਮੈਂ ਦੁੱਧ ਚੱਕ ਲਿਆ। ਹਾਂਜੀ, ਹੁਣ ਆਪਾਂ ਕਰਾਂਗੇ ਵੀਡੀਓ ਦੀ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।